ਮੇਰੇ ਸਾਰੇ ਭੈਣ ਭਰਾਵਾਂ ਦਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਮੈਂ ਗੱਲ ਕਰ ਰਿਹਾ ਮੇਰਾ ਸਫ਼ਰ ਜਿਹੜਾ ਕਿ ਬਰੈਂਪਟਨ ਤੋਂ ਹੁੰਦੇ ਹੋਏ ਚੈਟਮ ਸ਼ਹਿਰ ਤੱਕ ਦਾ ਹੈ। ਤੇ ਇਹ ਸ਼ਹਿਰ ਦੇ ਵਿੱਚ ਮੇਰੀ ਭਤੀਜੀ ਜਿਹੜੇ ਕਿ ਉੱਥੇ ਸਟੂਡੈਂਟ ਵੀਜ਼ੇ ਤੇ ਹੈ, ਤੇ ਅਸੀਂ ਸੋਚਿਆ ਕਿਉਂ ਨਾ ਕੁਛ ਕੁ ਦਿਨ ਉਹਦੇ ਕੋਲ ਵੀ ਬਿਤਾਏ ਜਾਣ। ਤੇ ਇਹ ਸ਼ਹਿਰ ਜਿਹੜਾ ਇਹ ਬਰੈਂਪਟਨ ਤੋਂ ਲਗਭਗ 275 ਕਿਲੋਮੀਟਰ ਦੀ ਦੂਰੀ ਤੇ ਵਿੰਡਸਰ USA ਵਾਲੀ ਸਾਈਡ ਤੇ ਹੈ। ਤੇ ਜਦੋਂ ਹੀ ਅਸੀਂ ਟੋਰਾਂਟੋ ਬਰੈਂਪਟਨ ਸ਼ਹਿਰ ਦੇ ਵਿੱਚੋਂ ਬਾਹਰ ਨਿਕਲ ਕੇ ਹਾਈਵੇ ਤੇ ਗਏ, ਤਾਂ ਉੱਥੇ ਸਾਨੂੰ ਰਸਤੇ ਦੇ ਵਿੱਚ ਕਾਫੀ ਛੋਟੇ-ਛੋਟੇ ਕੈਨੇਡਾ ਦੇ ਪਿੰਡ, ਛੋਟੇ-ਛੋਟੇ ਟਾਊਨ ਸਾਨੂੰ ਦੇਖਣ ਨੂੰ ਮਿਲੇ, ਜਿਹੜੇ ਕਿ ਬਹੁਤ ਸੋਹਣੇ ਸੀ ਤੇ ਬਹੁਤ ਪੀਸਫੁਲੀ ਸੀ ਉੱਥੇ। ਤੇ ਜਦੋਂ ਹੀ ਅਸੀਂ ਇਹਨਾਂ ਨੂੰ ਕ੍ਰਾਸ ਕੀਤਾ, ਤਾਂ ਫਿਰ ਰਸਤੇ ਦੇ ਵਿੱਚ ਜਿਹੜਾ ਦ੍ਰਿਸ਼ ਸੀ, ਉਹ ਸ਼ਾਇਦ ਇਹ ਵੀਡੀਓ ਦੇ ਵਿੱਚ ਕੈਮਰੇ ਨੇ ਓਨੇ ਵਧੀਆ ਤਰੀਕੇ ਨਾਲ ਨਾ ਤੁਹਾਨੂੰ ਦਿਖਾਈ ਦੇਵੇ, ਪਰ ਅੱਖੀਂ ਦੇਖਿਆ ਬਹੁਤ ਜ਼ਿਆਦਾ ਸੋਹਣਾ ਵਿਊ ਸੀਗਾ, ਕਿਉਂਕਿ ਰਸਤੇ ਦੇ ਵਿੱਚ ਕੈਨੇਡਾ ਸਾਰਾ ਹੀ ਬਹੁਤ ਇਹ ਸੀਜ਼ਨ ਹਰਿਆ ਭਰਿਆ ਸੀ ਤੇ ਇੱਥੇ ਬਹੁਤ ਵੱਡੇ ਪੈਮਾਨੇ ਉੱਪਰ ਖੇਤੀ ਕੀਤੀ ਜਾਂਦੀ ਹੈ। ਜੇ ਮੈਂ ਗੱਲ ਕਰਾਂ ਖੇਤੀ ਦੀ, ਤਾਂ ਇੱਥੇ ਇਸ ਸਮੇਂ ਜੌਂ, ਕਣਕ ਤੇ ਮੱਕੀ, ਜਿਹੜੀ ਕਿ ਪਕਾਵੀਂ ਮੱਕੀ ਵੀ ਆਪਾਂ ਕਹਿ ਦਿੰਦੇ ਹਾਂ, ਤੇ ਇੱਕ ਸੋਇਆਬੀਨ, ਇਹ ਫਸਲਾਂ ਇੱਥੇ ਬੀਜੀਆਂ ਹੋਈਆਂ ਸੀ, ਕਿਉਂਕਿ ਉਸ ਤੋਂ ਬਾਅਦ ਤਾਂ ਕਹਿੰਦੇ ਆ ਵੀ ਕੈਨੇਡਾ ਦੇ ਵਿੱਚ ਕਾਫੀ ਬਰਫ਼ ਰਹਿੰਦੀ ਹੈ। ਤੇ ਜਦੋਂ ਹੀ ਅਸੀਂ ਆਪਦਾ ਇਹ ਸਫ਼ਰ ਖਤਮ ਕਰਦੇ ਹੋਏ ਤੇ ਫਿਰ ਅਸੀਂ ਚੈਟਮ ਟਾਊਨ ਦੇ ਵਿੱਚ ਪਹੁੰਚੇ, ਤਾਂ ਇਹ ਇੱਕ ਕਾਫੀ ਛੋਟਾ ਤੇ ਪਰ ਬਹੁਤ ਪੀਸਫੁਲੀ ਛੋਟਾ ਜਿਹਾ ਟਾਊਨ ਹੀ ਆਪਾਂ ਕਹਿ ਸਕਦੇ ਹਾਂ। ਤੇ ਇਹ ਬਹੁਤ ਜ਼ਿਆਦਾ ਸੋਹਣਾ ਸੀ, ਕਿਉਂਕਿ ਕੈਨੇਡਾ ਦਾ ਹਰੇਕ ਹਿੱਸਾ ਹੀ ਬਹੁਤ ਜ਼ਿਆਦਾ ਸੋਹਣਾ ਹੈ। ਉੱਥੋਂ ਦੇ ਘਰ, ਉੱਥੋਂ ਦਾ ਇਨਵਾਇਰਮੈਂਟ ਤੇ ਉੱਥੋਂ ਦਾ ਜਿਹੜੀ ਉੱਥੋਂ ਦੀ ਸ਼ਾਂਤੀ ਹੈ, ਇਹ ਵਾਕਈ ਮਨ ਨੂੰ ਮੋਹੰਦੀ ਹੈ, ਕਿਉਂਕਿ ਆਪਾਂ ਇੰਡੀਆ ਦੇ ਵਿੱਚੋਂ ਇੰਨੇ ਕਰਾਊਡ ਦੇ ਵਿੱਚੋਂ ਗਏ ਹੈ। ਇੱਥੇ ਬੱਸਾਂ ਦੇ, ਕਾਰਾਂ ਦੇ, ਜਾਂ ਆਪਾਂ ਪਿੰਡਾਂ ਦੀ ਗੱਲ ਕਰੀਏ, ਸ਼ਹਿਰਾਂ ਦੀ ਗੱਲ ਕਰੀਏ, ਤਾਂ ਇੱਥੇ ਕਾਫੀ ਹਾਰਨ ਵਜਾਉਂਦੇ ਹੈ, ਪਰ ਕਨੇਡਾ ਇਸ ਦੇ ਬਿਲਕੁਲ ਉਲਟ, ਉੱਥੇ ਬਹੁਤ ਪੀਸਫੁਲ ਤੇ ਮਹਿਸੂਸ ਹੀ ਨਹੀਂ ਹੁੰਦਾ ਵੀ ਆਪਾਂ ਇੰਨੇ ਸੋਹਣੇ ਦੇਸ਼ ਦੇ ਵਿੱਚ ਆਏ ਹੋਏ ਹੈ, ਇੰਨੇ ਕਰਾਊਡ ਏਰੀਏ ਦੇ ਵਿੱਚੋਂ ਨਿਕਲ ਕੇ, ਤੇ ਬਹੁਤ ਵਧੀਆ ਲੱਗ ਰਿਹਾ ਸੀ। ਤੇ ਇਹ ਬਹੁਤ ਸੋਹਣਾ ਸ਼ਹਿਰ ਹੈ, ਛੋਟਾ ਜਿਹਾ ਟਾਊਨ ਹੀ ਹੈ। ਬਾਕੀ ਦੀਆਂ ਆਪਾਂ ਇਸ ਟਾਊਨ ਬਾਰੇ ਹੋਰ ਗੱਲਾਂ ਕਰਾਂਗੇ ਅਗਲੇ ਵਲੌਗ ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਨਾਲ ਜੁੜੇ ਰਹੋ ਜੀ।